ਹਾਂਜੀ, ਬਹੁਤ ਸੋਹਣੀ ਸਜਾਵਟ ਵੀ ਕੀਤੀ ਗਈ ਹੈ ਫੁੱਲਾਂ ਦੇ ਨਾਲ, ਜੋ ਕਿ ਇਹ ਰਸਤਾ ਜਾਂਦਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੀ ਤੋਂ ਠੰਡੇ ਬੁਰਜ ਸਾਹਿਬ ਜੀ ਵੱਲ। ਇਹ ਠੰਡਾ ਬੁਰਜ ਸਥਾਨ ਤੇ ਨਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਉਹਨਾਂ ਦੀ ਦਾਦੀ ਮਾਤਾ, ਮਾਤਾ ਗੁਜਰ ਕੌਰ ਜੀ ਨੂੰ ਇਸ ਸਥਾਨ ਤੇ ਨਾ ਉਹਨਾਂ ਨੂੰ 3 ਦਿਨ ਰੱਖਿਆ ਗਿਆ ਸੀਗਾ ਠੰਡੇ ਬੁਰਜ ਦੇ ਵਿੱਚ। ਇਹ ਉਹੀ ਸਥਾਨ ਆ। ਤੁਹਾਨੂੰ ਕਰਵਾ ਰਹੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਤੇ ਲੰਗਰ ਵੀ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ। ਇਸ ਜਗ੍ਹਾ ਤੇ ਵੀ ਇਤਿਹਾਸ ਲਿਖਿਆ ਹੋਇਆ। ਇਸ ਤਰਫ ਗੁਰਦੁਆਰਾ ਸਾਹਿਬ ਠੰਡਾ ਬੁਰਜ ਸਾਹਿਬ ਜੀ ਦਾ ਇਤਿਹਾਸ ਇਸ ਜਗ੍ਹਾ ਦਾ ਲਿਖਿਆ ਹੋਇਆ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਨੂੰ ਜਾਬਰ ਹਕੂਮਤ 10 ਪੋਹ ਸੰਮਤ 1761, 1704 ਈਸਵੀ ਤੋਂ 3 ਦਿਨ ਕੜਕਦੀ ਠੰਡ ਵਿੱਚ ਭੁੱਖੇ ਭਾਣਿਆਂ ਨੂੰ ਕੈਦ ਰੱਖਿਆ। ਸਿੱਖੀ ਤੇ ਡੁਲਾਉਣ ਅਤੇ ਹੀਣ ਮਨਾਉਣ ਲਈ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ। ਇਸ ਸਥਾਨ ਤੋਂ ਹੀ ਜ਼ਾਲਮ ਸਿਪਾਹੀ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਜਾਂਦੇ ਰਹੇ। ਅੰਤ 13 ਪੋਹ ਨੂੰ ਇੱਥੋਂ ਹੀ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਂ ਵੱਖ ਕਰਕੇ ਸ਼ਹੀਦ ਕੀਤਾ ਗਿਆ। ਇਸੇ ਹੀ ਅਸਥਾਨ ਤੇ ਬਿਰਧ ਮਾਤਾ ਗੁਜਰੀ ਜੀ ਹਕੂਮਤ ਦੇ ਜ਼ੁਲਮੋ ਸਿਤਮ ਨੂੰ ਆਪਣੇ ਤਨ ਤੇ ਸਬਰ ਨਾਲ ਸਹਾਰਦੇ ਹੋਏ ਸ਼ਹੀਦ ਹੋ ਗਏ। ਇਸੇ ਹੀ ਸਥਾਨ ਤੇ ਗੁਰੂ ਘਰ ਨਾਲ ਪੁਸ਼ਤੈਨੀ ਪ੍ਰੀਤ ਨਿਭਾਉਂਦਿਆਂ ਭਾਈ ਮੋਤੀ ਰਾਮ ਜੀ ਮਹਿਰਾ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ। ਹਾਂਜੀ, ਇਸ ਜਗ੍ਹਾ ਤੇ ਇਤਿਹਾਸ ਲਿਖਿਆ ਹੋਇਆ, ਤੁਸੀਂ ਜਿਵੇਂ ਦੇਖ ਸਕਦੇ ਹੋ।
ਪੈਸੇ ਟੁੱਟ ਜਾਂਦੇ ਆ ਇੱਥੇ ਬਾਬਾ ਟੋਪੀ ਵਾਲਾ ਬੈਠਾ।
ਹਾਂਜੀ, ਠੰਡਾ ਬੁਰਜ ਸਾਹਿਬ ਜੀ ਦੇ ਤੁਹਾਨੂੰ ਕਰਵਾ ਰਿਹਾ ਸਮੇਂ ਨਾਲ ਦਰਸ਼ਨ ਮੈਂ ਤੇ ਇਤਿਹਾਸ ਪੜ੍ਹ ਕੇ ਸੁਣਾਏ ਜੀ ਮੈਂ। ਤੇ ਸੰਗਤਾਂ ਵੀ ਤੁਸੀਂ ਵੇਖ ਸਕਦੇ ਹੋ ਪਹੁੰਚ ਰਹੀਆਂ ਨੇ ਇਸ ਜਗ੍ਹਾ ਤੇ। ਸੰਗਤਾਂ ਦਾ ਕਾਫੀ ਇਕੱਠ ਤੇ ਇਸ ਜਗ੍ਹਾ ਤੇ ਨਾ ਮੁੱਖ ਵਾਕ ਸਾਹਿਬ ਲਿਖਿਆ ਹੋਇਆ। ਆਹ ਦੇਖੋ ਜੀ, ਇਹ ਉਸ ਸਮੇਂ ਨੂੰ ਬਿਆਨ ਕਰਦੀ ਹੈ ਇਹ ਤਸਵੀਰ। ਇਸ ਤਰ੍ਹਾਂ ਮੋਤੀ ਰਾਮ ਮਹਿਰਾ ਜੀ ਤੇ ਜੋ ਕਿ ਉਹ ਦੁੱਧ ਪਿਆਉਣ ਦੀ ਉਹਨਾਂ ਨੇ ਸੇਵਾ ਕੀਤੀ।
ਅੱਜ ਦਾ ਸ੍ਰੀ ਮੁੱਖ ਵਾਕ ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਸਿਮਰਤ ਸੰਤ ਸਰਬਤ ਸਰਣ ਨਾਨਕ ਅਗਨਾਸਣ ਜਗਦੀਸਰ। ਪੇਖਣ ਸੁਣਨ ਸੁਨਾਵਣ ਮਨ ਮਹਿ ਦ੍ਰਿੜੀਏ ਸਾਚ ਪੁਰ ਰਹਿਓ ਸਰਬਤ ਮੇ ਨਾਨਕ ਹਰ ਰੰਗ ਰਾਚ। ਪਉੜੀ। ਹਰ ਏਕ ਨਿਰੰਜਨ ਗਾਈਏ ਸਭ ਅੰਤਰ ਸੋਇ ਕਰਨ ਸਮਰੱਥ ਪ੍ਰਭੂ ਜੋ ਕਰੇ ਸੋ ਹੋਏ। ਖੰਡ ਮਹਿ ਥਾਪ ਅਥਾਪਦਾ ਤਿਨ ਬਿਨਾ ਨਹੀਂ ਕੋਇ। ਖੰਡ ਬ੍ਰਹਮੰਡ ਪਤਾਲ ਦੀਪ ਰਵੀਆ ਸਭ ਲੋਏ। ਜਿਸ ਆਪ ਬੁਝਾਏ ਸੋ ਬੁਝੇ ਨਿਰਮਲ ਜਨ ਸੋਏ। ਹਾਂਜੀ, ਆਪਾਂ ਇਸ ਦੇ ਭਾਵ ਅਰਥ ਕਰਦੇ ਹਾਂ। ਸੰਤ ਜਨ ਉਸ ਸਰਬ ਵਿਆਪਕ ਪਰਮੇਸ਼ਰ ਨੂੰ ਸਿਮਰਦੇ ਹਨ, ਜੋ ਜਗਤ ਦੇ ਸ਼ੁਰੂ ਤੋਂ ਹਰ ਥਾਂ ਮੌਜੂਦ ਹੈ, ਹੁਣ ਵੀ ਸਰਬ ਵਿਆਪਕ ਹੈ ਤੇ ਅਖੀਰ ਵਿੱਚ ਵੀ ਹਰ ਥਾਂ ਹਾਜ਼ਰ ਨਾਜ਼ਰ ਰਹੇਗਾ। ਹੇ ਨਾਨਕ, ਉਹ ਜਗਤ ਦਾ ਮਾਲਕ ਪ੍ਰਭੂ ਸਭ ਪਾਪਾਂ ਦੇ ਨਾਸ਼ ਕਰਨ ਵਾਲਾ ਹੈ। ਉਸ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਮਨ ਵਿੱਚ ਚੰਗੀ ਤਰ੍ਹਾਂ ਧਾਰਨ ਕਰਨਾ ਚਾਹੀਦਾ ਹੈ, ਜੋ ਹਰ ਥਾਂ ਆਪ ਹੀ ਵੇਖਣ ਵਾਲਾ ਹੈ, ਆਪ ਹੀ ਸੁਣਨ ਵਾਲਾ ਹੈ ਤੇ ਆਪ ਹੀ ਸੁਣਾਉਣ ਵਾਲਾ ਹੈ। ਹੇ ਨਾਨਕ, ਉਸ ਹਰੀ ਦੀ ਪਿਆਰੀ ਯਾਦ ਵਿੱਚ ਲੀਨ ਹੋ ਜਾ, ਸਭ ਥਾਈਂ ਮੌਜੂਦ ਹੈ। ਜੋ ਪ੍ਰਭੂ ਮਾਇਆ ਤੋਂ ਨਿਰਲੇਪ ਹੈ, ਸਿਰਫ ਉਸ ਦੀ ਸਿਫਤ ਸਾਲਾਹ ਕਰਨੀ ਚਾਹੀਦੀ ਹੈ। ਉਹ ਹੀ ਸਭ ਦੇ ਅੰਦਰ ਮੌਜੂਦ ਹੈ। ਉਹ ਪ੍ਰਭੂ ਸਾਰੇ ਜਗਤ ਦਾ ਮੂਲ ਹੈ, ਸਭ ਕਿਸਮ ਦੀ ਤਾਕਤ ਵਾਲਾ ਹੈ। ਜਗਤ ਵਿੱਚ ਉਹੀ ਕੁਝ ਹੁੰਦਾ ਹੈ ਜੋ ਉਹ ਪ੍ਰਭੂ ਕਰਦਾ ਹੈ। ਇੱਕ ਪਲਕ ਵਿੱਚ ਜੀਵਾਂ ਨੂੰ ਪੈਦਾ ਕਰ ਕੇ ਨਾਸ ਕਰ ਦਿੰਦਾ ਹੈ। ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ ਹੈ। ਸਭ ਦੇਸਾਂ ਵਿੱਚ, ਸਾਰੇ ਬ੍ਰਹਮੰਡ ਵਿੱਚ, ਹੇਠਲੀ ਧਰਤੀ ਜੰਜੀਰੀਆਂ ਵਿੱਚ ਹਰ ਕੋਈ ਨਹੀਂ ਹੈ। ਸਭ ਦੇਸਾਂ ਵਿੱਚ, ਹਰ ਵਿੱਚ, ਸਾਰੇ ਬ੍ਰਹਮੰਡ ਵਿੱਚ, ਹੇਠਲੀ ਧਰਤੀ ਜੰਜੀਰੀਆਂ ਵਿੱਚ, ਸਾਰੇ ਹੀ ਜਗਤ ਵਿੱਚ ਉਹ ਪ੍ਰਭੂ ਵਿਆਪਕ ਹੈ। ਜਿਸ ਮਨੁੱਖ ਨੂੰ ਇਹ ਸਮਝ ਆਪ ਪ੍ਰਭੂ ਦਿੰਦਾ ਹੈ, ਉਸ ਨੂੰ ਸਮਝ ਪੈਂਦੀ ਹੈ ਤੇ ਉਹ ਮਨੁੱਖ ਪਵਿੱਤਰ ਹੋ ਜਾਂਦਾ ਹੈ। ਹਾਂਜੀ, ਤੁਹਾਨੂੰ ਮੈਂ ਪਾਠ ਮੁੱਖ ਵਾਕ ਪੜ੍ਹ ਕੇ ਸੁਣਾਇਆ, ਜੋ ਕਿ ਇਸ ਜਗ੍ਹਾ 'ਤੇ ਲਿਖਿਆ ਜਾਂਦਾ ਹੈ ਜੀ ਹਰ ਰੋਜ਼।
ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਮੁੱਖ ਫਰਮਾਨ Guruduwara Shri Thanda Burj Sahib ਆ। ਤੇ ਕਰਵਾਉਂਦੇ ਅੱਗੇ ਪਹੁੰਚ ਕੇ ਤੁਹਾਨੂੰ ਦਰਸ਼ਨ। ਇਸ ਤਰਫ ਹੈਗਾ ਜੀ, ਅਰਦਾਸ ਵੀ ਲਿਖੀ ਹੋਈ ਹੈ ਨਾਲ। ਹਾਂਜੀ, ਤੁਸੀਂ ਵੇਖ ਸਕਦੇ ਹੋ ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ ਨਤਮਸਤਕ ਹੋਣ ਲਈ, ਸ਼ਹੀਦੀ ਦਿਹਾੜੇ ਤੇ ਪਹੁੰਚ ਰਹੀਆਂ ਨੇ, ਸ਼ਹੀਦੀ ਸ਼ਹਾਦਤਾਂ ਤੇ। ਕੋਈ 100 ਕਿਲੋਮੀਟਰ ਤੋਂ ਆਉਂਦਾ, ਕੋਈ 10 ਕਿਲੋਮੀਟਰ ਤੋਂ ਆਉਂਦਾ, ਕੋਈ 500 ਕਿਲੋਮੀਟਰ ਤੇ ਆਉਂਦਾ, ਦੂਰੋਂ ਦੂਰੋਂ ਪਹੁੰਚ ਰਹੇ ਨੇ ਸੰਗਤਾਂ। ਕਰੋ ਜੀ ਦਰਸ਼ਨ ਭਾਗਾਂ ਵਾਲਿਓ ਠੰਡਾ ਬੁਰਜ ਸਾਹਿਬ ਜੀ ਦੇ। ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੇ ਆਪਾਂ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਇਹ ਉਹੀ ਸਥਾਨ ਹੈ ਜਿੱਥੇ ਇਹਨਾਂ ਨੂੰ 3 ਦਿਨ ਰੱਖਿਆ ਗਿਆ ਸੀਗਾ ਠੰਡ ਦੇ ਵਿੱਚ। ਇਹ ਹੈ ਠੰਡਾ ਬੁਰਜ ਸਾਹਿਬ। ਤੇ ਇਸ ਤਰਫ ਨਾ ਫੁੱਲਾਂ ਦੀ, ਆਪਾਂ ਅੰਦਰ ਨਹੀਂ ਜਾਂਦੇ ਨਾ।
ਅੰਦਰ ਵੀਰੇ ਦਿਖਾਣਾ, ਸੇਵਾ ਚੱਲਦੀ ਹੈ ਅੰਦਰ।
ਠੀਕ ਹੈ। ਕੋਈ ਗੱਲ ਨਹੀਂ, ਮੈਂ ਇੱਥੋਂ ਦਿਖਾ ਦੇਣਾ ਬਾਹਰੋਂ ਬਾਹਰ। ਇਸ ਤਰਫ ਨਾ ਫੁੱਲਾਂ ਦੀ ਸੇਵਾ ਚੱਲ ਰਹੀ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਜਿਹੜੀ ਇਹ ਫੁੱਲਾਂ ਦੀ ਸੇਵਾ ਹੋ ਰਹੀ ਹੈ ਜੀ, ਇਹ ਪਾਲਕੀ ਸਾਹਿਬ ਵਾਸਤੇ ਹੋ ਰਹੀ ਹੈ ਨਾ ਜੀ ਇਹ?
ਹਾਂਜੀ ਬਾਬਾ ਜੀ, ਪਾਲਕੀ ਸਾਹਿਬ ਦੇ ਫੁੱਲ ਲੱਗਣਗੇ ਜੀ।
ਹਾਂਜੀ।
ਕੱਲ੍ਹ ਨੂੰ ਆਪਣਾ ਜੀ ਸਫ਼ਰ ਸ਼ਹਾਦਤ ਦਾ ਉਰੇ ਸਮਾਗਮ ਹੈ ਜੀ।
ਅੱਛਾ ਜੀ।
ਹਾਂਜੀ, ਤਾਂ ਫਿਰ ਅੱਜ ਇਹ ਤਿਆਰੀ ਹੋ ਰਹੀ ਹੈ ਜੀ। ਉਸ ਤੋਂ ਬਾਅਦ ਉਰੇ ਸੇਵਾ ਹੋਊਗੀ ਜੀ ਪਾਲਕੀ ਸਾਹਿਬ ਦੀ ਜੀ।
ਅੱਛਾ ਜੀ।
ਫੁੱਲ ਲੱਗਣ ਤੋਂ ਬਾਅਦ ਜੀ ਸੇਵਾ ਫਿਰ ਹੋਊਗੀ ਜੀ ਇਹਦੀ ਪਾਲਕੀ ਸਾਹਿਬ ਦੀ।
ਠੀਕ ਹੈ ਜੀ।
ਠੀਕ ਹੈ, ਇਸ਼ਨਾਨ ਕਰਾਇਆ ਜਾਊਗਾ ਜੀ। ਤੇ ਉਸ ਤੋਂ ਬਾਅਦ ਜੀ ਫਿਰ ਕੱਲ੍ਹ ਨੂੰ ਸਮਾਗਮ ਆਣਾ ਜੀ ਰਾਤ ਦਾ ਜੀ। ਤੇ ਉਹੀ 7 ਵਜੇ ਸਮਾਗਮ ਸਟਾਰਟ ਹੋ ਜਾਊਗਾ ਸਫ਼ਰ ਸ਼ਹਾਦਤ ਜੀ, ਭਾਈ ਹਰਪਾਲ ਸਿੰਘ ਜੀ ਵੱਲੋਂ ਜਿਹੜਾ ਚਲਾਇਆ ਜਾਂਦਾ ਜੀ।
ਹਾਂਜੀ, ਹਾਂਜੀ।
ਹਾਂਜੀ।
ਇੱਥੇ ਕਥਾ ਪ੍ਰਚਾਰਕ ਨੇ ਬਹੁਤ ਵਧੀਆ ਨਾ ਜੀ।
ਹਾਂਜੀ, ਹਾਂਜੀ, ਹਾਂਜੀ।
ਭਾਈ ਪ੍ਰਿਤਪਾਲ ਸਿੰਘ ਜੀ।
ਹਾਂਜੀ, ਹਾਂਜੀ। ਇਹ ਭਾਈ ਹਰਪਾਲ ਸਿੰਘ ਜੀ।
ਭਾਈ ਹਰਪਾਲ ਸਿੰਘ ਜੀ, ਹਾਂਜੀ, ਸੱਚੋ ਭਾਈ ਹਰਪਾਲ ਸਿੰਘ ਜੀ। ਉਹਨਾਂ ਦਾ ਇੰਸਟਾਗ੍ਰਾਮ ਤੇ ਵੀ ਪੇਜ ਆ ਇੱਕ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਜੀ।
ਹਾਂਜੀ, ਹਾਂਜੀ।
ਹਾਂਜੀ।
ਬਹੁਤ ਵਧੀਆ ਕਥਾ ਪ੍ਰਚਾਰਕ ਨੇ ਭਾਈ ਹਰਪਾਲ ਸਿੰਘ ਜੀ, ਹੈ ਨਾ ਜੀ?
ਹਾਂਜੀ, ਹਾਂਜੀ, ਬਹੁਤ ਵਧੀਆ ਪ੍ਰਚਾਰਕ।
ਹਾਂਜੀ, ਹਾਂਜੀ। ਹੁਣ ਥੋੜ੍ਹਾ ਸਮਾਂ ਪਹਿਲਾਂ ਕੈਨੇਡਾ ਜਾ ਕੇ ਆਏ ਨੇ ਨਾ ਜੀ?
ਨਹੀਂ, ਅਮਰੀਕਾ ਗਏ।
ਅਮਰੀਕਾ ਗਏ ਸੀ ਇਸ ਚੋਂ ਜੀ। ਠੀਕ ਆ ਜੀ।
ਆ ਕਿਰਪਾ ਮਹਾਰਾਜ ਲੈ ਜਾਂਦੇ ਨੇ ਜੀ।
ਹਾਂਜੀ, ਹਾਂਜੀ, ਕਿਰਪਾ ਕਰਨ ਵਾਲੇ ਨੇ।
ਹਾਂਜੀ, ਹਾਂਜੀ।
ਉੱਥੇ ਵੀ ਸੰਗਤਾਂ ਨੂੰ ਨਿਹਾਲ ਕੀਤਾ ਜੀ ਉਹਨਾਂ ਨੇ ਜਾ ਕੇ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਮਹਾਰਾਜ ਸੇਵਾ ਕਰਾਉਂਦੇ ਰਹਿਣ ਜੀ।
ਹਾਂਜੀ, ਹਾਂਜੀ।
ਤਾਂ ਬੱਚੇ ਆ ਜੀ, ਕਰਦੇ ਰਹਿੰਦੇ ਜੀ।
ਬਹੁਤ ਚੰਗੀ ਗੱਲ ਹੈ ਜੀ।
ਹਾਂਜੀ।
ਤੇ ਸੇਵਾਦਾਰ ਲੱਗੇ ਹੋਏ ਨੇ ਵੀਰ, ਸੇਵਾ ਕਰ ਰਹੇ ਨੇ ਜੋ ਕਿ ਬਾਹਰ। ਆਪਣੀ ਡਿਊਟੀ ਕਦੇ ਹੁੰਦੀ ਹੈ ਵੀਰ ਜੀ, ਬਾਬਾ ਜੀ ਆਪਣੀ ਇੱਥੇ?
ਵੀਰ ਜੀ, ਅਸੀਂ ਸੇਵਾਦਾਰ ਹਾਂ ਜੀ।
ਅੱਛਾ ਜੀ।
ਡਿਊਟੀ ਦਾ ਕੋਈ ਨਹੀਂ ਸਾਡੀ ਜੀ, ਸੇਵਾ ਸੇਵਾ ਲਈ।
ਠੀਕ ਹੈ ਜੀ।
ਮਹਾਰਾਜ ਕਰਾਈ ਜਾਂਦੇ ਨੇ, ਅਸੀਂ ਕਰੀ ਕਰਨ ਕਰਾਉਣ ਵਾਲਾ ਪਰਮਾਤਮਾ।
ਠੀਕ ਹੈ ਜੀ। ਹਾਂਜੀ, ਹਾਂਜੀ, ਉਹੀ ਆ, ਮਾਲਕ ਕਿਰਪਾ ਕਰਦਾ ਜੀ। ਹਾਂਜੀ, ਹਾਂਜੀ।
ਹਾਂਜੀ।
ਬਹੁਤ ਚੰਗਾ ਲੱਗਿਆ। ਕੀ ਨਾਮ ਹੈ ਜੀ ਤੁਹਾਡਾ ਜੀ ਆਪਣਾ ਜੀ?
ਹਾਂਜੀ।
ਆਪਣਾ ਨਾਮ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ, ਠੀਕ ਹੈ ਜੀ।
ਹਾਂਜੀ।
ਉਰੇ ਮਾਤਾ ਗੁਜਰ ਕੌਰ ਜੀ 3 ਦਿਨ ਰਹੇ ਨੇ ਜੀ।
ਅੱਛਾ ਜੀ।
ਸਾਹਿਬ ਜੀ, ਮਾਤਾ ਗੁਜਰ ਕੌਰ ਸਾਹਿਬਜ਼ਾਦੇ।
ਹਾਂਜੀ, ਇਹੀ ਗੁਰਦੁਆਰਾ ਸਾਹਿਬ ਆ ਜਿੱਥੇ ਇਹਨਾਂ ਨੂੰ 3 ਦਿਨ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀਗਾ।
ਹਾਂਜੀ। ਹਾਂਜੀ। ਉਰੇ ਜੀ ਜਦੋਂ ਹੁਣ ਹਵਾ ਲੰਘਦੀ, ਠੰਡੀ ਚੀਰਦੀ ਜਾਂਦੀ ਹੁੰਦੀ ਹੈ ਜੀ। ਅਸੀਂ ਉਹ ਦ੍ਰਿਸ਼ ਦੇਖਿਆ ਹੋਇਆ ਜੀ, ਉਰੇ ਬੈਠੇ ਸੀਗੇ ਤਾਂ ਉਰੇ ਬਹੁਤ ਠੰਡੀ ਹਵਾ ਆਉਂਦੀ ਹੈ, ਐਨ ਠੰਡੀ ਮਤਲਬ ਠਾਰਦੀ ਜਾਂਦੀ ਸੀਗੀ। ਸਾਡੇ ਕੱਪੜੇ ਬਸਤਰ ਪਾਏ ਤੇ ਸਾਹਿਬਜ਼ਾਦਿਆਂ ਦੇ ਕੋਲ ਇੰਨੇ ਬਸਤਰ ਨਹੀਂ ਸੀਗੇ, ਉਦੋਂ ਮਾਤਾ ਗੁਜਰ ਕੌਰ ਜੀ ਨੇ ਆਪਣਾ ਨਿੱਘ ਦੇ ਕੇ ਉਹਨਾਂ ਨੂੰ ਬਿਠਾਈ ਰੱਖਿਆ ਉਰੇ ਜੀ। ਤੇ ਉਹ ਦਿਨ ਯਾਦ ਕਰਨੇ ਚਾਹੀਦੇ ਨੇ ਪੂਰੇ ਬੰਦੇ ਨੂੰ, ਬਹਿ ਕੇ ਸੋਚਣਾ ਹੈ ਵੀ ਕਿੱਦਾਂ ਉਹਨਾਂ ਨਾਲ ਬੀਤੀ ਉਸ ਟਾਈਮ ਜੀ, ਵੀ ਕਿੱਦਾਂ ਦਾ ਮਾਹੌਲ ਸੀਗਾ ਜੀ। ਹੁਣ ਤਾਂ ਆਪਣੇ ਕੋਲ ਸਹੂਲਤਾਂ ਨੇ ਬਹੁਤ ਜੀ।
ਉਸ ਸਮੇਂ ਨਾ ਇੱਥੇ ਨੂੰ ਉਹ ਇੱਕ ਨਦੀ ਲੰਘਦੀ ਹੁੰਦੀ ਸੀ।
ਨਦੀ ਵਗਦੀ ਹੁੰਦੀ ਸੀਗੀ ਇਹਦੇ ਨਾਲ ਜੀ। ਉਹਦੇ ਵਿੱਚੋਂ ਜਦੋਂ ਹਵਾ ਦੀ ਸੀਤ ਲਹਿਰ ਜਦੋਂ ਚੱਲਦੀ ਸੀਗੀ, ਬਹੁਤ ਠੰਡੀ ਹਵਾ ਆਉਂਦੀ ਸੀਗੀ। ਤੇ ਉਹ
ਇਹ ਉਹੀ ਸਥਾਨ ਹੈ ਜਿਸ ਜਗ੍ਹਾ ਤੇ ਨਾ ਹੰਸਲਾ ਨਦੀ ਲੰਘਦੀ ਸੀਗੀ, ਜਿਵੇਂ ਬਾਬਾ ਜੀ ਦੱਸ ਰਹੇ ਨੇ।
ਹਾਂਜੀ।
ਭਾਈ ਮਲਕੀਤ ਸਿੰਘ ਜੀ।
ਹਾਂਜੀ।
ਹਾਂਜੀ। ਵੀ ਕਹਿੰਦੇ ਨੇ ਵੀ ਇਹ ਇੱਥੇ ਨਾ ਇੱਕ ਨਦੀ ਲੰਘਦੀ ਸੀਗੀ, ਹੰਸਲਾ ਨਦੀ ਨਜ਼ਦੀਕ ਦੀ ਲੰਘਦੀ ਸੀਗੀ। ਇਹ ਉੱਚਾ ਸੀਗਾ ਠੰਡਾ ਬੁਰਜ, ਜਿੱਥੇ ਕਿ ਠੰਡੀ ਹਵਾ, ਸੀਤ ਲਹਿਰ ਆ। ਜਦੋਂ ਹਵਾਵਾਂ ਆਉਂਦੀਆਂ ਸੀਗੀਆਂ, ਉਸ ਦੇ ਨਾਲ ਹੋਰ ਟਕਰਾ ਕੇ ਠੰਡੀ ਹਵਾ ਲੱਗਦੀ ਸੀਗੀ ਗਰਮੀ ਦੇ ਵਿੱਚ ਵੀ।
ਗਰਮੀ ਦੇ ਵਿੱਚ ਵੀ।
ਹਾਂਜੀ, ਤੇ ਇਹਨਾਂ ਦਿਨਾਂ ਦੇ ਵਿੱਚ ਤਾਂ ਦੇਖੋ ਜੀ ਫਿਰ ਕੀ ਹਾਂਜੀ, ਹਾਂ।
ਬਹੁਤ। ਜਦੋਂ ਅਸੀਂ ਵੀ ਆ ਹੋਇਆ ਜੀ ਉਹ ਦ੍ਰਿਸ਼ ਜੀ, ਉਰੇ ਹਵਾ ਚੱਲਦੀ ਸੀਗੀ, ਚੀਰਦੀ ਜਾਂਦੀ ਸੀਗੀ ਹਵਾ, ਵਿੱਚੋਂ ਲੰਘਦੀ ਜਾਂਦੀ ਸੀਗੀ, ਇੰਨੀ ਠੰਡੀ ਹਵਾ ਚੱਲਦੀ ਸੀ।
ਇਹ ਤਾਂ ਹੋਰ ਜ਼ਿਆਦਾ
ਤੇ ਅੱਜ ਜਿਵੇਂ ਤੁਹਾਨੂੰ ਪਤਾ ਬੂੰਦਾਬਾਂਦੀ ਹੋਈ ਆ, ਮੀਂਹ ਪਿਆ ਜੀ, ਅੱਜ ਥੋੜ੍ਹਾ ਜਿਹਾ ਫਰਕ ਪਿਆ ਮੀਂਹ ਤੇ, ਦੋ ਦਿਨ ਠੰਡ ਵਧੀਆ ਹੋ ਰਹੀ ਜੀ।
ਹਾਂਜੀ, ਹਾਂਜੀ।
ਤੇ ਇਹ ਸੰਗਤ ਪਰ ਉਨੀ ਹੀ ਵਧੀਆ ਆਪਣਾ ਦਰਸ਼ਨਾਂ ਭਾਵਨਾ ਦੇ ਨਾਲ ਆ ਰਹੀ ਹੈ ਪੂਰੀ ਸੰਗਤ। ਤੁਸੀਂ ਦੇਖਿਆ ਹੀ ਹੋਊਗਾ ਜੀ, ਰਾਸਤੇ 'ਚ ਵੀ ਤੁਸੀਂ ਦੇਖਿਆ ਹੋਊਗਾ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਤੇ ਕੋਈ ਉਹਦੇ ਨਾਲ ਉਹ ਨਹੀਂ ਹੈਗਾ ਜੀ, ਸੰਗਤ ਬਹੁਤ ਆ ਰਹੀ ਹੈ ਉਰੇ। ਤੁਹਾਨੂੰ ਤੁਸੀਂ ਰਾਸਤੇ ਦੇਖਿਆ ਸਾਰਾ, ਉਰੇ ਵੀ ਦੇਖਿਆ ਹੋਣਾ ਜੀ।
ਬਾਬਾ ਜੀ।
ਹਾਂਜੀ, ਤੇ
ਬਹੁਤ ਵਧੀਆ ਬਾਬਾ ਜੀ ਮਲਕੀਤ ਸਿੰਘ ਜੀ ਆਪਣੇ ਚੈਨਲ ਤੇ ਜਾਣਕਾਰੀ ਦੇ ਰਹੇ ਨੇ ਜੀ।
ਦਰਸ਼ਨ ਕਰੋ ਮਹਾਰਾਜ ਦੇ, ਦੇਖੋ, ਮਹਿਸੂਸ ਕਰੋ ਦਿਨ ਨੂੰ ਜੀ।
ਹਾਂ, ਸਿੱਖੀ ਨਾਲ ਜੁੜੋ ਜੀ।
ਸਿੱਖੀ ਨਾਲ ਜੁੜੋ ਜੀ।
ਹਾਂ, ਜਿਵੇਂ ਆਪਾਂ ਇੱਥੇ ਦਰਸ਼ਨ ਕਰਨ ਆਉਂਦੇ ਹਾਂ, ਦਰਸ਼ਨ ਕਰਕੇ ਜਾਣਕਾਰੀ ਆਪਾਂ ਨੂੰ ਹੁੰਦੀ ਹੈ ਨਾ, ਜਦੋਂ ਜਾਣਕਾਰੀ ਹਾਸਲ ਕਰਦੇ ਹਾਂ, ਜਾਣਕਾਰੀ ਲੈ ਕੇ ਫਿਰ ਗੁਰੂ ਵਾਲੇ ਬਣੋ ਜੀ ਫਿਰ, ਹੈ ਨਾ ਜੀ। ਅਸੀਂ ਤਾਂ ਇਹੀ ਕਹਿੰਦੇ ਵੀ ਗੁਰੂ ਵਾਲੇ ਬਣੋ, ਗੁਰੂ ਵਾਲੇ। ਆਪਾਂ ਜੀ ਬਾਹਰੋਂ ਇਹ ਤੁਹਾਨੂੰ ਦਰਸ਼ਨ ਕਰਵਾਉਣੇ ਆ, ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ ਇਸ ਸਮੇਂ। ਤੇ ਰਸ਼ ਬਹੁਤ ਜ਼ਿਆਦਾ, ਰਸ਼ ਕਰਕੇ ਆਪਾਂ ਬਾਹਰੋਂ ਵੀਡੀਓ ਉਹ ਕਰ ਰਹੇ ਹਾਂ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਸ ਸਮੇਂ ਨਾ ਤੁਸੀਂ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ। ਸੰਗਤਾਂ ਦੇਖੋ ਜੀ, ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ ਦੇ ਤਾਦਾਦ ਦੇ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੀ ਆ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਅੱਜ ਪਹੁੰਚੇ ਹੋਏ ਆ ਤੇ ਡੈਕੋਰੇਸ਼ਨ ਬਹੁਤ ਵਧੀਆ ਕੀਤੀ ਗਈ ਆ। ਤੇ ਇਸ ਤਰਫ ਨਾ ਫੁੱਲਾਂ ਦੀ ਸੇਵਾ ਚੱਲ ਰਹੀ ਹੈ, ਜੋ ਕਿ ਪਾਲਕੀ ਸਾਹਿਬ ਦੇ ਲਈ, ਪਾਲਕੀ ਸਾਹਿਬ ਦੇ ਲਈ ਇਹ ਫੁੱਲਾਂ ਦੀ ਸੇਵਾ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਆਪਾਂ ਇਹ ਸੇਵਾਦਾਰ ਸੇਵਾ ਕਰ ਰਹੇ ਨੇ, ਫੁੱਲਾਂ ਦੀ ਮਾਲਾ ਪਰੋ ਰਹੇ ਨੇ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਸੇਵਾ ਕਰ ਰਹੇ ਹੋ ਬਾਬਾ ਜੀ?
ਹਾਂਜੀ, ਹਾਂਜੀ ਬਾਬਾ ਜੀ, ਸੇਵਾ ਚੱਲ ਰਹੀ ਹੈ ਪੂਰੀ।
ਠੀਕ ਹੈ।
ਆਹੀ ਦਿਨ ਹੁੰਦੇ ਆ ਬਾਬਾ ਜੀ ਸੇਵਾ ਕਰਨ ਦੇ।
ਹਾਂਜੀ ਹਾਂਜੀ, ਜ਼ਰੂਰੀ ਹੈ ਜੀ।
ਹੋਰ ਹੋਰ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਵੀਰ ਜੀ ਤੁਸੀਂ?
ਅਸੀਂ ਬਾਬਾ ਜੀ ਲੋਕਲ ਆ, ਪਿੰਡ ਸਾਨੀਪੁਰੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ, ਪਿੰਡ ਸਾਨੀਪੁਰ। ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਬਾਬਾ ਜੀ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਫਿਰ ਡੇਲੀ ਆਉਂਦੇ ਹੋਗੇ ਜੀ?
ਹਾਂਜੀ ਬਾਬਾ ਜੀ, ਡੇਲੀ।
ਠੀਕ ਹੈ ਜੀ।
ਸ਼ੁਰੂ ਪਹਿਲਾਂ ਤੋਂ ਹੀ ਆਉਂਦੇ ਆ ਬਾਬਾ ਜੀ।
ਠੀਕ ਹੈ ਜੀ।
ਹਾਂ ਜੀ, ਪਰ ਆਹ ਦਿਨਾਂ 'ਚ ਥੋੜ੍ਹੀ ਸੇਵਾ ਜ਼ਿਆਦਾ ਮਿਲ ਜਾਂਦੀ ਹੈ ਮਹਾਰਾਜ ਦੀ।
ਫੁੱਲ ਤਿਆਰ ਹੋ ਰਹੇ ਨੇ, ਪਾਲਕੀ ਸਾਹਿਬ ਦੇ ਲਈ ਹੋਏ ਨੇ ਇਹ ਜੀ?
ਨਹੀਂ ਬਾਬਾ ਜੀ, ਇਹ ਆਲੇ ਦੁਆਲੇ ਜੰਗਲਿਆਂ ਤੇ ਲਾਣੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਜਿਵੇਂ ਕਿ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਲਗਾਏ ਜਾਣਗੇ ਜੀ? ਹਾਂਜੀ।
ਇਹ ਸਜਾਉਣਾ ਜੀ ਹੁਣ।
ਹਾਂਜੀ ਹਾਂਜੀ।
ਇਹ ਪੂਰਾ ਸਜਾ ਕੇ ਨਾ ਫਿਰ ਉਹਨਾਂ ਨੂੰ ਕਿੱਲਾਂ ਲਾ ਕੇ, ਟੇਪਾਂ ਲਾ ਕੇ ਇਹਨਾਂ ਨੂੰ ਬੰਨ੍ਹ ਦੇਣਾ ਨਾਲ ਪੂਰਾ ਪ੍ਰੋਪਰ।
ਜਿਵੇਂ ਕਿ ਆਲੇ ਦੁਆਲੇ ਜਿਵੇਂ ਲਾਈਟਾਂ ਲੱਗੀਆਂ ਹੋਈਆਂ ਨੇ, ਇਹ ਫੁੱਲ ਲਗਾਏ ਜਾਣਗੇ ਆਲੇ ਦੁਆਲੇ ਸਜਾਵਟ ਦੇ ਲਈ। ਬਹੁਤ ਵੀਰ ਜੀ ਤੁਹਾਡੀ ਬਹੁਤ ਵਧੀਆ ਤੁਹਾਡੀ ਸੇਵਾ ਜਿਹੜੀ, ਵਾਹਿਗੁਰੂ ਇਹਨਾਂ ਨੂੰ ਲੇਖੇ ਲਾਵੇ ਤੁਹਾਡੀ ਸੇਵਾ ਨੂੰ। ਠੀਕ ਹੈ ਜੀ, ਮਿਹਰ ਭਰੇ ਹੱਥ ਰੱਖਣ ਤੁਹਾਡੇ ਪਰ। ਹਾਂਜੀ। ਹਾਂਜੀ, ਕਰੋ ਜੀ ਸੰਗਤਾਂ ਦੇ ਦਰਸ਼ਨ। ਇਸ ਸਮੇਂ ਨਾ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤਾਂ ਦੇ। ਸੰਗਤਾਂ ਦੇਖੋ ਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਦਿਨ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਨਤਮਸਤਕ ਹੁੰਦੀਆਂ ਨੇ ਇਸ ਜਗ੍ਹਾ ਤੇ ਆ ਕੇ। ਹਾਂਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਇਸ ਸਮੇਂ ਨਾ ਠੰਡੇ ਬੁਰਜ ਤੇ, ਤੇ ਇੱਥੇ ਵੀਰੇ ਸੇਵਾ ਕਰ ਰਹੇ ਨੇ ਫੁੱਲਾਂ ਦੀ। ਇਹਨਾਂ ਸੰਗਤਾਂ ਦੀ ਵੀ ਦੇਖੋ ਸੇਵਾ, ਵਾਹਿਗੁਰੂ ਲੇਖੇ ਲਾਵੇ ਇਹਨਾਂ ਨੂੰ, ਹਮੇਸ਼ਾ ਮਿਹਰ ਭਰੇ ਹੱਥ ਰੱਖੇ ਇਹਨਾਂ ਪਰ ਤੇ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ, ਸਰਬੱਤ ਦਾ ਭਲਾ। ਆਪਾਂ ਇਹੀ ਕਹਿੰਦੇ, ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਪਰ ਮਿਹਰ ਭਰੇ ਹੱਥ ਰੱਖਣ ਜੀ। ਠੀਕ ਹੈ ਜੀ। ਹਾਂਜੀ, ਕਰੋ ਜੀ ਦਰਸ਼ਨ। ਆਪਾਂ ਇਸ ਸਮੇਂ ਨਾ ਤੁਹਾਨੂੰ ਠੰਡਾ ਬੁਰਜ ਸਾਹਿਬ ਜੀ ਦੇ ਕਰਵਾਏ ਨੇ ਦਰਸ਼ਨ। ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਭਾਰੀ ਇਕੱਠ ਵਿੱਚ ਪਹੁੰਚ ਰਹੀਆਂ ਨੇ ਨਤਮਸਤਕ ਹੋਣ ਦੇ ਲਈ। ਸ਼ਹੀਦੀ ਦਿਹਾੜੇ ਤੇ ਪਹੁੰਚ ਰਹੀਆਂ ਨੇ ਸੰਗਤਾਂ, ਦੂਰੋਂ ਦੂਰੋਂ ਆ ਰਹੀਆਂ ਨੇ, ਜਿਵੇਂ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਇਸ ਤਰਫ ਨਾ ਸਰੋਵਰ ਸਾਹਿਬ ਆ, ਤੁਸੀਂ ਵੇਖ ਸਕਦੇ ਹੋ। ਦੇਖੋ ਜੀ, ਇਹ ਵੀ ਸਿਆਣੇ ਸਰੀਰ ਨੇ ਵੀ ਆ ਰਹੇ ਨੇ। ਕਈ ਤਾਂ ਚੰਗੇ ਭਲੇ ਨਹੀਂ ਆਉਂਦੇ ਕਿ ਰਜਾਈਆਂ ਚੋਂ ਨਿਕਲਦੇ ਕਈ ਤਾਂ। ਇਹ ਬਾਬਾ ਕਾਰ ਸੇਵਾ ਵਾਲੇ, ਇਹਨਾਂ 'ਚ ਵੀ ਥੋੜ੍ਹੀ ਮੋਟੀ ਸੇਵਾ ਤੁਸੀਂ ਕਰਿਆ ਕਰੋ, ਦਸਵੰਧ ਕੱਢਿਆ ਕਰੋ ਜ਼ਰੂਰ। ਹਾਂਜੀ, ਇਸ ਤਰਫ ਹੈਗਾ ਜੀ ਸਰੋਵਰ ਸਾਹਿਬ ਆ, ਜਿਸ ਜਗ੍ਹਾ ਤੇ ਸੰਗਤਾਂ ਇਸ਼ਨਾਨ ਕਰਦੀਆਂ ਨੇ। ਆਪਾਂ ਕਰਵਾਉਂਦੇ ਹਾਂ ਦਰਸ਼ਨ ਜੀ ਤੁਹਾਨੂੰ ਸਰੋਵਰ ਸਾਹਿਬ ਜੀ ਦੇ। ਜੀ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਹੀ ਆ ਮਾਲਕਾ।
ਕਰੋ ਜੀ ਦਰਸ਼ਨ ਸਰੋਵਰ ਸਾਹਿਬ ਜੀ ਦੇ। ਇਸ ਤਰਫ ਹੈਗਾ ਜੀ ਸਰੋਵਰ ਸਾਹਿਬ, ਜਿਸ ਜਗ੍ਹਾ ਤੇ ਨਾ ਸੰਗਤਾਂ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਦੀਆਂ ਨੇ। ਦੇਖੋ ਜੀ, ਕਾਫੀ ਵੱਡਾ ਸਰੋਵਰ ਫਤਿਹਗੜ੍ਹ ਸਾਹਿਬ ਜੀ ਦਾ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦਾ ਇਹ ਸਰੋਵਰ ਆ, ਜਿਸ ਜਗ੍ਹਾ ਤੇ ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਸ਼ਹੀਦੀ ਦਿਹਾੜੇ ਚੱਲਦੇ ਨੇ, ਸ਼ਹਾਦਤਾਂ ਦੇ ਦਿਨ ਚੱਲਦੇ ਨੇ ਜਿਵੇਂ ਕਿ। ਹਾਂਜੀ ਦੋਸਤੋ, ਆਪਾਂ ਇਸ ਸਮੇਂ ਨਾ ਤੁਹਾਨੂੰ ਵੀਡੀਓਗ੍ਰਾਫੀ ਕਰਕੇ ਦਿਖਾਈ ਆ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਇਸ ਤਰ੍ਹਾਂ ਦੀਆਂ ਪਹੁੰਚਦੀਆਂ ਰਹਿਣ, ਧਾਰਮਿਕ ਵੀਡੀਓ ਤੁਹਾਡੇ ਤੱਕ ਇਸ ਤਰ੍ਹਾਂ ਦੀਆਂ ਪਹੁੰਚਦੀਆਂ ਰਹਿਣ। ਕਰ ਲਓ ਜੀ ਫਿਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਹੋਰ ਸੰਗਤਾਂ ਵੀ ਆਪਣੇ ਚੈਨਲ ਤੇ ਦਰਸ਼ਨ ਕਰ ਸਕਣ ਜੀ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।